ਆਜੋ ਕੁਲਵਿੰਦਰ ਜੀ, ਹੁਣ ਤੁਹਾਨੂੰ ਆਪਣਾ ਪੇਂਡੂ ਪੁਆਇੰਟ ਦਾ ਆਊਟਲੈਟ ਦਿਖਾਉਣੇ ਆ, ਜਿੱਥੇ ਆਪਾਂ ਆਪਣੇ ਪ੍ਰੋਡਕਟ ਸੇਲ ਕਰਦੇ ਹਾਂ ਜੀ।
ਜੀ। ਜੀ।
ਆਜੋ ਜੀ। ਇਹ ਪੇਂਡੂ ਪੁਆਇੰਟ ਦਾ ਆਊਟਲੈਟ ਹੈ ਜੀ। ਗੁਰਪ੍ਰੀਤ ਸਿੰਘ ਜੀ ਆਪਣੇ ਸਹਿਯੋਗੀ ਹੈ, ਹਰਜਿੰਦਰ ਬਰਾੜ ਜੀ ਹੈ। ਇਹ ਆਪਣੇ ਡਾਕਟਰ ਸਾਹਿਬ ਆਏ ਜੀ ਆਪਣਾ ਇੱਥੋਂ ਸਮਾਨ ਲੈਣ, ਆਪਣੇ ਰੈਗੂਲਰ ਗਾਹਕ ਹੈ ਹਾਂਜੀ, ਹੁਣ ਆਪਾਂ ਤੁਹਾਨੂੰ ਆਪਣਾ ਸਮਾਨ ਦਿਖਾਉਣੇ ਆ ਜੀ, ਜੋ ਜੋ ਇੱਥੇ ਬਣਾਉਣੇ ਆ।
ਜੀ।
ਪਹਿਲਾਂ ਆਪਾਂ ਇੱਧਰੋਂ ਹੀ ਸ਼ੁਰੂ ਕਰ ਲਈਏ ਆਜੋ ਜੀ।
ਜੀ।
ਪਹਿਲਾਂ ਤਾਂ ਆਪਾਂ ਮਿਲਟ ਦਾ ਜ਼ਿਕਰ ਘੱਟ ਆਇਆ ਜੀ, ਉੱਥੇ ਸ਼ੁਰੂ ਕਰਦੇ ਹਾਂ। ਇਹ ਬਈ ਕੁਛ ਤਾਂ ਮਿਲਟ ਆਪਾਂ ਪੰਜ ਤਰ੍ਹਾਂ ਦੇ ਹੈਗੇ ਆ, ਕੰਗਣੀ, ਕੋਧਰੀ, ਕੁਟਕੀ, ਸਵਾਂਖ ਅਤੇ ਛੇਵਾਂ ਰਾਗੀ। ਇਹ ਕੁਛ ਤਾਂ ਆਪਾਂ ਖੇਤ 'ਚ ਉਗਾਉਣਾ ਥੋੜ੍ਹੇ ਥੋੜ੍ਹੇ, ਬਾਕੀ ਸਾਰੇ ਦਾ ਸਾਰਾ ਕਰਨਾਟਕ 'ਚੋਂ ਆਉਂਦਾ ਏ, ਸਾਊਥ 'ਚੋਂ, ਅਤੇ ਉੱਧਰੋਂ ਮੰਗਵਾ ਕੇ ਅਨਪੋਲਿਸ਼ ਮਿਲਟ ਅਤੇ ਇੱਥੇ ਹੀ ਆਪਾਂ ਇਹਨਾਂ ਨੂੰ ਪ੍ਰੋਸੈਸ ਕਰਾਉਣੇ ਆ ਜੀ। ਜਿਵੇਂ ਇਹ ਆਪਾਂ ਦੇਸੀ ਚਣੇ ਜੀ ਰਾਜਸਥਾਨ ਤੋਂ ਮੰਗਵਾ ਲੈਂਦੇ ਬਰਾਨੀ, ਅਤੇ ਦਾਲਾਂ ਹੁੰਦੀਆਂ ਜੀ ਬਾਕੀ ਸਾਰੀਆਂ ਹੀ ਬਰਾਨੀ। ਉਹਨਾਂ ਨੂੰ ਪ੍ਰੋਸੈਸ ਵੀ ਇੱਥੇ ਹੀ ਕਰਦੇ ਆ। ਜਿਵੇਂ ਇਹਨਾਂ ਤੋਂ ਵੇਸਣ ਬਣਦਾ, ਵੇਸਣ ਦੇ ਵੱਖ ਵੱਖ ਸਮਾਨ ਬਣਦੇ ਆ।
ਜੀ।
ਜਿਵੇਂ ਸਿਆਲ ਸਿਆਲ ਆਪਾਂ ਦੇਸੀ ਘਿਓ ਸ਼ੱਕਰ ਵਾਲੀ ਆਹ ਪਿੰਨੀ ਬਣਾਉਂਦੇ ਜੀ ਇੱਕ।
ਜੀ।
ਇਹ 'ਚ ਸ਼ੱਕਰ ਹੋਊਗੀ ਜੀ, ਦੇਸੀ ਘਿਓ, ਆਪਦਾ ਪੀਸਿਆ ਹੋਇਆ ਬਰਾਨੀ ਛੋਲਿਆਂ ਤੋਂ ਵੇਸਣ ਹੋਊਗਾ। ਇਹ ਵੀ ਪਿੰਨੀ ਹੈ ਜੀ। ਇਸ ਤੋਂ ਇਲਾਵਾ ਆਹ ਮਿਲਟ ਵਾਲੇ ਬਿਸਕਿਟ ਆ ਗਏ ਜੀ। ਆਹ ਬਿਸਕਿਟ ਹੈ ਜੀ, ਇਹ ਤੁਸੀਂ ਚਾਹ ਨਾਲ ਟੇਸਟ ਕਰ ਹੀ ਲਏ ਆ, ਹੁਣ ਤੁਹਾਨੂੰ ਦੱਸਣ ਦੀ ਲੋੜ ਨਹੀਂ ਵੀ ਇਹ ਕੀ ਚੀਜ਼ ਹੈ।
ਬਿਲਕੁਲ ਜੀ, ਬਿਲਕੁਲ। ਜਿਹੜੇ ਕੰਗਣੀ, ਕੁਟਕੀ, ਕੋਧਰਾ, ਸਵਾਂਖ, ਇਹ ਪੰਜੇ ਮਿਲਟਸ ਤੋਂ ਬਣੇ ਹੋਏ ਬਿਸਕੁਟ ਹੈ। ਵਾਕਈ ਸਵਾਦ ਚੱਖਿਆ ਤਾਂ ਮੈਨੂੰ ਬਾਜ਼ਾਰ ਦੇ ਬਿਸਕੁਟਾਂ ਦੇ ਨਾਲੋਂ ਵਾਕਈ ਇੱਕ ਵੱਖਰਾ ਟੇਸਟ। ਤੇ ਬਾਕੀ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਮੋਟੇ ਅਨਾਜਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਤੇ ਇਹਦੇ ਵਿੱਚ ਜੇ ਅਸੀਂ ਇਹਨਾਂ ਅਨਾਜਾਂ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਅਨਾਜ ਆ ਜਿਹੜੇ ਉਹ ਤੁਸੀਂ ਖੁਦ ਬੀਜ ਬਿਜਾਈ ਕਰਦੇ ਹੋ?
ਮੇਰੇ ਕੋਲ ਮੇਨਲੀ ਰਾਗੀ ਜ਼ਿਆਦਾ ਹੁੰਦਾ ਜੀ, ਕਿਉਂਕਿ ਰਾਗੀ ਹੈਗਾ ਨਾ ਆਪਣੇ ਏਰੀਏ 'ਚ ਹੋ ਜਾਂਦਾ। ਬਾਕੀ ਤਾਂ ਟਰਾਇਲ ਤੌਰ 'ਤੇ ਬੀਜਦਾ ਥੋੜ੍ਹੇ ਥੋੜ੍ਹੇ, ਜਿਵੇਂ ਜਿਵੇਂ ਸਕਸੈਸ ਹੋਏ ਉਹ ਆਪਾਂ ਸ਼ੁਰੂ ਕਰਾਂਗੇ। ਜਿਵੇਂ ਥੋੜ੍ਹਾ ਜਿਹਾ ਕੋਧਰਾ ਸੀ ਅਤੇ ਕੰਗਣੀ ਸੀਗੀ ਥੋੜ੍ਹੀ ਜਿਹੀ ਅਤੇ ਇਸ ਤੋਂ ਇਸ ਸਾਲ ਥੋੜ੍ਹੇ ਥੋੜ੍ਹੇ ਹੋਰ ਵਧਾ ਲਾਂਗੇ।
ਜੀ,
ਅਤੇ ਇਹ ਤੋਂ ਇਲਾਵਾ ਆਪਣਾ ਆਹ ਵੇਸਣ ਦਾ ਆ ਗਿਆ ਜੀ ਭੁਜੀਆ, ਬੇਸਣ ਦਾ ਇਹ ਵੀ ਆਪ ਬਣਾਉਂਦੇ ਆ। ਇਸ ਤੋਂ ਇਲਾਵਾ ਆਹ ਗੁੜ ਆ ਗਏ ਜੀ ਆਪਣੇ, ਇੱਕ ਤਾਂ ਜਿਵੇਂ ਚਾਹ ਵਾਲਾ ਗੁੜ ਹੁੰਦਾ ਜੀ ਆਪਣੇ ਕੋਲੇ, ਉਸ ਤੋਂ ਇਲਾਵਾ ਨਾ ਆਪਾਂ ਕਿਊਬ ਅਤੇ ਕਿਊਬ ਟਾਈਪ ਵੀ ਹੁੰਦੇ ਆ ਅਤੇ ਸਕੇਅਰ ਟਾਈਪ ਛੋਟੇ ਛੋਟੀਆਂ ਟੁਕੜੀਆਂ ਟਾਈਪ ਗੁੜ ਬਣਾਉਣੇ ਆ। ਸੌਂਫ ਵਾਲਾ, ਅਜਵਾਇਣ, ਅਲਸੀ, ਕਾਜੂ, ਬਦਾਮ ਵਾਲਾ, ਅਤੇ ਕਾਫੀ ਤੁਸੀਂ ਦੇਖ ਰਹੇ ਹੋ ਜੀ ਅੱਗੇ ਸਾਰੇ ਤਰ੍ਹਾਂ ਦੇ ਗੁੜ ਹੁੰਦੇ ਆ। ਆਮਲੇ ਵਾਲਾ ਵੀ ਹੁੰਦਾ, ਜਿਵੇਂ ਹੁਣ ਇਹ ਤੋਂ ਬਾਅਦ ਗਰਮੀ ਵਾਲਾ ਸੀਜ਼ਨ ਆ ਜਾਣਾ ਤਾਂ ਲੋਕ ਅਜਵਾਇਣ ਅਤੇ ਆਮਲੇ ਨੂੰ ਬਹੁਤ ਪਸੰਦ ਕਰਦੇ ਆ, ਆਮਲਾ ਪਾਊਡਰ ਪੀਸ ਕੇ ਪਾਉਂਦੇ ਆ।
ਜੀ।
ਹਾਂਜੀ, ਅਤੇ ਇਸ ਤੋਂ ਇਲਾਵਾ ਆਹ ਕੱਚੀ ਘਾਣੀ ਦਾ ਤੇਲ ਆ ਗਿਆ ਜੀ, ਇੱਧਰ ਸ਼ੱਕਰ ਆ ਗਈ ਜੀ। ਅਤੇ ਅੱਗੇ ਆ ਜਾਓ ਜੀ, ਜਿਵੇਂ ਹਲਦੀ, ਮਿਰਚਾਂ ਆਪਦੀ ਪਸਾਈ ਹੈ। ਆਹ ਇਸ ਟਾਈਮ ਆਪਾਂ ਸ਼ੁਰੂ ਕੀਤਾ ਜੀ ਹਲਦੀ ਦੀ ਖੇਤੀ, ਥੋੜ੍ਹੀ ਜਿਹੀ ਸ਼ੁਰੂ ਕੀਤੀ ਸੀ।
ਔਰਗੈਨਿਕ ਹਲਦੀ ਸੀ, ਉਹਨੂੰ ਆਪਾਂ ਪ੍ਰੋਸੈਸ ਕਰਕੇ ਅਚਾਰ ਪਾ ਲਿਆ। ਇਹ ਵੀ ਆਉਂਦੇ ਸਾਲ ਨੂੰ ਆਪਾਂ ਇਹਨੂੰ ਵਧਾਵਾਂਗੇ ਜੀ। ਅੱਗੇ ਆਪਣਾ ਵੇਸਣ ਆ ਗਿਆ, ਗੁੜ ਆ ਗਿਆ ਜੀ ਆਮਲੇ ਵਾਲਾ, ਉਹ ਸ਼ੱਕਰ ਵਾਲੇ ਕਣਕ ਦੇ ਆਟੇ ਵਾਲੇ ਬਿਸਕਟ ਆ ਗਏ ਜੀ, ਜਿਵੇਂ ਆਪਾਂ ਭੱਠ ਵਾਲੇ ਬਿਸਕਟ ਕਹਿ ਦਿੰਦੇ ਹਾਂ, ਉਹ ਤਿਆਰ ਕਰਦੇ ਹਾਂ ਜੀ। ਅੱਗੇ ਜਿਵੇਂ ਆਹ ਗੁੜ ਆ ਗਿਆ ਜੀ ਚਾਹ ਵਾਲਾ, ਪੈਕਿੰਗ ਕੀਤਾ ਪਿਆ ਢਾਈ ਢਾਈ ਕਿੱਲੋ ਦਾ। ਅਤੇ ਚਾਹ ਵਾਲਾ ਮਸਾਲਾ, ਸਬਜ਼ੀ ਵਾਲਾ ਮਸਾਲਾ, ਜਿਵੇਂ ਉਹ ਆਟੇ ਵਾਲੀਆਂ ਸੇਵੀਆਂ ਹੋ ਗਈਆਂ ਜੀ ਘਰ ਦੀਆਂ। ਲਗਭਗ ਜੋ ਜਿੰਨਾ ਕੁ ਸਾਥੋਂ ਬਣਦਾ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਅੱਧੀ ਆਈਟਮ ਆਏ ਸੀਜ਼ਨ ਵਧਾ ਹੀ ਲੈਂਦੇ ਹਾਂ, ਵੀ ਘਰੋਂ ਹੀ ਬਣਾਉਣੀ ਹੈ, ਬਣ ਗਈ ਅਤੇ ਇੱਥੇ ਰੱਖ ਲਈ ਬਸ।
ਜੀ ਬਿਲਕੁਲ ਜੀ, ਇਹ ਵੀ ਸਭ ਤੋਂ ਵੱਡੀ ਮੈਨੂੰ ਲੱਗਦਾ ਫਾਇਦੇ ਦੀ ਗੱਲ ਹੈ ਕਿ ਤੁਸੀਂ ਆਪ ਖੁਦ ਖੇਤੀ ਦੇ ਨਾਲ ਜੁੜੇ ਹੋਏ ਹੋ ਤੇ ਖੇਤੀ ਤੋਂ ਨਿਕਲ ਰਹੇ ਪਦਾਰਥ, ਕੱਚਾ ਮਾਲ ਆ ਜਿਹੜਾ, ਉਹ ਖੇਤੀ ਤੋਂ ਨਿਕਲਦਾ ਕੱਚਾ ਮਾਲ ਹੀ ਬਾਈ ਜੀ ਪ੍ਰੋਸੈਸ ਕਰਦੇ ਹੈ। ਪਰ ਜੇ ਅਸੀਂ ਇਹ ਕੱਚਾ ਮਾਲ ਖਰੀਦ ਕੇ ਪ੍ਰੋਸੈਸ ਕਰਨਾ ਹੋਵੇ, ਫਿਰ ਸਾਡੀ ਕਿਤੇ ਨਾ ਕਿਤੇ ਰਾਹ ਕੋਸਟ ਵੱਧ ਜਾਂਦੀ ਹੈ, ਫਿਰ ਉਹਨਾਂ ਬਾਜ਼ਾਰ ਦੇ ਵਿੱਚ ਮੁੱਲ ਨਹੀਂ ਮਿਲਦਾ, ਜਿਹਦੇ ਕਰਕੇ ਸਾਨੂੰ ਫਿਰ ਉਹ ਕੰਮ ਧੰਦੇ ਬੰਦ ਕਰਨੇ ਪੈਂਦੇ ਹੈ। ਪਰ ਜੇਕਰ ਕੋਈ ਕਿਸਾਨ ਭਰਾ ਇਹ ਸਾਰੀਆਂ ਚੀਜ਼ਾਂ ਆਪ ਉਗਾਉਂਦਾ, ਆਪ ਪੂਰੀ ਜਾਣਕਾਰੀ ਰੱਖਦਾ, ਫਿਰ ਇਹ ਕੰਮ ਹੈ ਜਿਹੜੇ ਉਹ ਚਲਾਏ ਜਾ ਸਕਦੇ ਹੈ। ਤੇ ਇਹ ਸਾਰੇ ਕੰਮਾਂ ਤੋਂ ਚਲਾ ਕੇ ਜੇ ਬਾਈ ਲਮਸਮ ਦੇਖੀਏ ਆਪਾਂ, ਤਾਂ ਫੇਰ ਕਿਤੇ ਜਾ ਕੇ ਕਮਾਈ ਆਪਾਂ ਨੂੰ ਹੁੰਦੀ ਹੈ, ਫੇਰ ਜਾ ਕੇ ਆਪਾਂ ਕਹਿ ਸਕਦੇ ਹਾਂ ਵੀ ਸਾਡੇ ਪਿੜ ਪੱਲੇ ਕੁਛ ਪੈਂਦਾ। ਨਹੀਂ ਤਾਂ ਇਕੱਲੇ ਇਕੱਲੇ ਕੰਮ ਕਰਕੇ ਉਹਦੇ ਵਿੱਚੋਂ ਕਮਾਈ ਤੇ ਆਪਦਾ ਬਿਜ਼ਨਸ ਸੈੱਟ ਕਰਨਾ, ਮੈਨੂੰ ਲੱਗਦਾ ਗੁਰਇਕਬਾਲ ਸਿੰਘ ਜੀ ਉਹ ਔਖਾ ਹੈ।
ਔਖਾ।
ਤਾਂ ਸਾਡੇ ਜਿਹੜੇ ਕਿਸਾਨ ਭਰਾ ਹੁਣ ਸੁਣ ਰਹੇ ਹੈ, ਜਿਵੇਂ ਤੁਸੀਂ ਇਹ ਆਊਟਲੈਟ ਬਣਾਇਆ ਹੋਇਆ ਬਿਲਕੁਲ ਰੋਡ ਦੇ ਉੱਪਰ, ਤੁਹਾਡੇ ਕੋਲੇ ਜਿਵੇਂ ਅਸੀਂ ਵੇਖਿਆ ਹੀ ਹੈ ਕਿ ਬਹੁਤ ਸਾਰੇ ਗ੍ਰਾਹਕ ਤੁਹਾਡੇ ਕੋਲੇ ਆਉਂਦੇ ਆ, ਕਿਸਾਨ ਭਰਾ, ਕਿਸਾਨੀ ਵਰਗ ਤੁਹਾਡੇ ਨਾਲ ਬਹੁਤ ਜੁੜਿਆ ਹੋਇਆ। ਤਾਂ ਜਿਹੜੇ ਕਿਸਾਨ ਭਰਾ ਨਵਾਂ ਕਿੱਤਾ ਇਸ ਕਿਸਮ ਦਾ ਕੋਈ ਕਰਨਾ ਚਾਹੁੰਦੇ ਆ, ਉਹਨਾਂ ਕਿਸਾਨ ਭਰਾਵਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਵੀ ਜੀ ਇਹੀ ਹੈ ਵੀ ਜੇ ਆਪਾਂ ਕਾਮਯਾਬ ਹੋਣਾ ਤਾਂ ਖੇਤੀ ਨੂੰ ਕਾਮਯਾਬ ਕਰਨਾ ਤਾਂ ਪ੍ਰੋਸੈਸਿੰਗ ਵੱਲ ਆ ਕੇ ਹੀ ਕਾਮਯਾਬ ਕਰ ਸਕਦੇ ਹਾਂ, ਕਿਉਂਕਿ ਊਂ ਤਾਂ ਆਪਾਂ ਕੱਚੇ ਮਾਲ ਦੀਆਂ ਟਰਾਲੀਆਂ ਭਰ ਭਰ ਸ਼ਹਿਰ ਨੂੰ ਲਈ ਜਾਂਦੇ ਹਾਂ, ਉੱਥੇ ਆਪਣੀ ਫਸਲ ਨੂੰ ਠੁੱਡੇ ਵੱਜਦੇ ਆ ਜੀ। ਫਿਰ ਆਪਾਂ ਹੰਭ ਹਾਰ ਜਾਂਦੇ ਹਾਂ, ਫਿਰ ਆਪਾਂ ਕਹਿ ਦਿੰਦੇ ਹਾਂ ਖੇਤੀ ਤੋਂ ਕੁਛ ਨਹੀਂ ਬਚਦਾ। ਸੋ ਬਚਤਾਂ ਤਾਂ ਇਹੀ ਹੈ ਜੀ ਵੀ ਆਪਾਂ ਉਹਨੂੰ ਪ੍ਰੋਸੈਸ ਕਰਕੇ ਪਹਿਲਾਂ ਕਨਾਲ ਕੁ ਦਾ ਦਸ ਮਰਲਿਆਂ ਤੋਂ ਸ਼ੁਰੂ ਕਰ ਲਓ, ਕਨਾਲ ਤੋਂ ਸ਼ੁਰੂ ਕਰ ਲਓ, ਵੀ ਮਨ ਮਨ 'ਚ ਧਾਰ ਲਓ ਵੀ ਆਪਾਂ ਇਹਨੂੰ ਪ੍ਰੋਸੈਸ ਕਰਕੇ ਹੀ ਵੇਚਣਾ। ਹੌਲੀ ਹੌਲੀ ਕਿੱਲਿਆਂ ਤੱਕ ਪਹੁੰਚ ਜਾਓਗੇ। ਬਾਈ ਜਿੱਦੇ ਤੁਸੀਂ ਆਪਦੇ ਇੱਕ ਖੇਤ ਦਾ ਇੱਕ ਕਿੱਲਾ ਵੀ ਪ੍ਰੋਸੈਸ ਕਰਕੇ ਡੱਬਾ ਡੱਬੇ 'ਚ ਪਾ ਕੇ ਵੇਚਤਾ ਨਾ ਜੀ, ਕਿੱਲੇ ਦੀ ਫਸਲ ਵੀ, ਤਾਂ ਸਮਝੋ ਵੀ ਤੁਸੀਂ ਕਾਮਯਾਬ ਹੈ, ਜ਼ਿੰਦਗੀ ਭਰ ਵਾਸਤੇ ਹੀ ਕਾਮਯਾਬ ਹੋ ਜਾਓਗੇ। ਤੁਹਾਡੇ ਬੱਚੇ ਵੀ ਉਸੇ ਲੀਹ 'ਤੇ ਤੁਰ ਪੈਣਗੇ, ਕਿਉਂਕਿ ਬੱਚੇ ਸਾਰਾ ਦਿਨ ਖੇਤਾਂ ਤੁਹਾਡੇ ਕੋਲੇ ਰਹਿੰਦੇ ਆ, ਉਹ ਆਪੇ ਸਿੱਖ ਜਾਣਗੇ ਇਹੋ ਜਿਹਾ ਕੁਛ। ਸੋ ਮੈਂ ਤਾਂ ਸਮਝਦਾ ਵੀ ਖੇਤੀ ਨੂੰ ਅੱਗੇ ਵਧਾਉਣ ਵਾਸਤੇ, Punjab ਨੂੰ ਅੱਗੇ ਵਧਾਉਣ ਵਾਸਤੇ ਇੱਕੋ ਇੱਕ ਧੰਦਾ ਵੀ ਖੇਤੀ ਨੂੰ ਹੀ ਨਵੇਂ ਰੂਪ 'ਚ ਪ੍ਰੋਸੈਸ ਕਰਕੇ ਡੱਬਾ ਬੰਦ ਪੈਕਿੰਗ ਹੀ ਆਪਾਂ ਬਾਜ਼ਾਰ ਨੂੰ ਜਾਈਏ। ਕਿਉਂਕਿ ਜਿਵੇਂ ਤੁਸੀਂ ਦੇਖਦੇ ਹੋ ਬਾਈ, ਆਪਾਂ ਚਿਪਸ 'ਤੇ ਹੀ ਲਾ ਲਓ, ਆਪਣਾ ਆਲੂ ਦੋ ਰੁਪਈਆਂ ਦਾ, ਉਹ ਬਈ ਜਿਹੜੇ ਚਿਪਸ ਬਣਾਉਣ ਵਾਲੇ ਆ, ਉਹਦੇ 'ਚ ਹਵਾ ਭਰ ਕੇ ਅਤੇ ਲੂਣ ਮਿਰਚਾਂ ਪਾ ਕੇ ਉਹੀ ਆਪਾਂ ਨੂੰ ਵੀਹ ਦਾ ਵੇਚ ਜਾਂਦੇ ਆ। ਉਹ ਆਪਣੇ ਜਿਹੜੇ ਮੰਨ ਕੇ ਚੱਲੋ ਵੀ ਅਠਾਰਾਂ ਰੁਪਏ ਕੌਣ ਖਾ ਗਿਆ? ਕਾਰਪੋਰੇਟ ਖਾ ਗਏ। ਉਹੀ ਅਠਾਰਾਂ ਰੁਪਏ ਆਪਣੇ ਆਪਾਂ ਲੇਬਰ ਖਾਵੇ ਵਿੱਚੋਂ ਪੰਜ ਚਾਰ ਰੁਪਈਏ ਉਹਦੇ 'ਚੋਂ, ਕੁਛ ਜ਼ਿਮੀਂਦਾਰ ਬਚੇ, ਕੋਈ ਰਿਟੇਲਰ ਖਾਵੇ, ਕੋਈ ਚਲੋ ਪੰਜ ਸੱਤ ਬੰਦੇ ਡਿਸਟਰੀਬਿਊਟ ਹੋਣ ਤਾਂ ਦੋ ਰੁਪਈਆਂ ਵਾਲਿਆਂ ਨੂੰ ਪੰਜ ਬਚ ਗਏ। ਜਿਹੜਾ ਉਹਦੇ 'ਤੇ ਮਿਹਨਤ ਕਰੂਗਾ ਦੋ ਚਾਰ ਉਹ ਬਚ ਬਚਾ ਜੂਗਾ, ਜਿਹੜਾ ਥੋੜ੍ਹਾ ਹੋਰ ਮਿਹਨਤ ਕਰੂਗਾ ਦੋ ਉਹ ਬਚਾ ਜੂਗਾ। ਸੋ ਯਾਰ ਆਪਾਂ ਆਪਦੀ ਮਿਹਨਤ, ਆਪਦੇ ਛੇ ਮਹੀਨੇ ਦਾ ਖੂਨ ਪਸੀਨਾ ਜਿਹੜਾ ਲਾ ਕੇ ਚੀਜ਼ ਤਿਆਰ ਕਰਕੇ ਸਿੱਟ ਕੇ ਨਾ ਆਈਏ, ਉਹ ਉਹਨੂੰ ਵੈਲਿਊ ਐਡੀਸ਼ਨ ਕਰੀਏ, ਬਸ ਇਹੀ ਬੇਨਤੀ ਹੈ।
ਜੀ ਬਿਲਕੁਲ ਜੀ, ਵੈਲਿਊ ਐਡੀਸ਼ਨ ਹੀ ਮੈਨੂੰ ਲੱਗਦਾ ਉਹੀ ਕਿਸਾਨ ਭਰਾ ਕਰ ਸਕਦਾ ਹੈ। ਕਾਰਪੋਰੇਟ ਘਰਾਣਿਆਂ ਦੇ ਨਾਲ ਕਹਿ ਲਈਏ ਜਾਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਲ ਕਹਿ ਲਈਏ ਜਾਂ ਗੁਰਇਕਬਾਲ ਸਿੰਘ ਜੀ ਵੱਡੇ ਵੱਡੇ ਜਿਹੜੇ ਆਊਟਲੈਟ ਬਣੇ ਹੋਏ ਆ ਉਹਨਾਂ ਦੇ ਨਾਲ ਟੱਕਰ ਵੀ ਇੱਕ ਜਾਣਕਾਰੀ ਪ੍ਰਾਪਤ ਕਿਸਾਨ ਭਰਾ ਹੀ ਲੈ ਸਕਦਾ। ਤੇ ਜਿਹੜੇ ਹਿਸਾਬ ਨਾਲ ਤੁਸੀਂ ਕੰਮ ਕਰ ਰਹੇ ਹੋ, ਮੈਨੂੰ ਲੱਗਦਾ ਵੀ ਤੁਸੀਂ ਪ੍ਰੇਰਨਾ ਦੇ ਸਰੋਤ ਹੋ। ਤੇ ਕਿਸਾਨ ਭਰਾਵੋ, ਇਹ ਸਾਫ਼ ਸੁਥਰੀਆਂ ਗੱਲਾਂ, ਸਟੀਕ ਜਾਣਕਾਰੀ ਜਿਹਦੇ ਪਿੱਛੇ ਨਿਰੋਲ ਸੱਚਾਈ ਹੈ, ਕੋਈ ਗੱਪ ਨਹੀਂ, ਕੋਈ ਝੂਠ ਨਹੀਂ, ਤੇ ਉਹ ਵਿਊ ਬਟੋਰਨ ਵਾਲੀ ਗੱਲ ਨਹੀਂ ਹੈਗੀ ਵੀ ਤੁਹਾਨੂੰ ਤੜਕ ਫੜਕ ਦੀਆਂ ਗੱਲਾਂ ਦੱਸੀਏ ਚਾਰ ਵੀ ਆਹ ਕਮਾਈ ਹੁੰਦੀ ਆ, ਆਹ ਕਰ ਲਓ ਜੀ, ਉਹ ਕਰ ਲਓ। ਇਸ ਤਰ੍ਹਾਂ ਕਰਨ ਦੇ ਨਾਲ ਜਾਂ ਗੱਲਾਂ ਦੇ ਵਿੱਚ ਆਉਣ ਨਾਲ ਨਹੀਂ, ਸਗੋਂ ਅਜਿਹੇ ਕਿਸਾਨ ਭਰਾ ਜਿਹੜੇ ਗੁਰਇਕਬਾਲ ਸਿੰਘ ਜੀ ਜਿਹੜੇ ਗਰਾਊਂਡ ਰਿਐਲਿਟੀ ਤੇ ਕੰਮ ਕਰਦੇ ਆ, ਜਿਹੜੇ ਰਿਐਲਿਟੀ ਦੱਸਦੇ ਆ, ਰਿਐਲਿਟੀ ਵੇਚਦੇ ਆ, ਉਹਨਾਂ ਕਿਸਾਨ ਭਰਾਵਾਂ ਦੇ ਨਾਲ ਜੁੜਨ ਦੀ ਗੱਲ ਆ, ਨਾ ਕਿ ਕਿਸੇ ਹੋਰ ਜਾਣਕਾਰੀ ਦੇ ਪਿੱਛੇ ਪੈ ਕੇ ਗਲਤ ਜਾਣਕਾਰੀ ਲੈ ਕੇ ਕੋਈ ਕੰਮ ਧੰਦੇ ਦੇ ਵਿੱਚ ਫਸਣ ਦੀ ਲੋੜ ਹੈ। ਸੋ ਜਾਣਕਾਰੀ ਬੜੀ ਵਧੀਆ ਤੁਸੀਂ ਇਹ ਸੱਚਾਈ ਇਹਨਾਂ ਦੋਨਾਂ ਤਿੰਨਾਂ ਕਿੱਤਿਆਂ ਦੇ ਨਾਲ ਤੁਸੀਂ ਦੱਸੀ ਤੇ ਤੁਸੀਂ ਸਮੱਸਿਆਵਾਂ ਕਿਹੜੀਆਂ ਆਈਆਂ ਉਸ ਬਾਰੇ ਵੀ ਦੱਸਿਆ, ਬਾਕੀ ਜੇ ਕਿਸਾਨ ਭਰਾ ਕੋਈ ਸ਼ੁਰੂ ਕਰਦੇ ਆ ਤਾਂ ਉਹਨਾਂ ਬਾਰੇ ਵੀ ਦੱਸਿਆ। ਬਹੁਤੇ ਸਾਰੇ ਚੈਨਲਾਂ ਤੇ ਸਾਡੇ ਦਰਸ਼ਕਾਂ ਨੂੰ ਅਸੀਂ ਦੱਸ ਦਈਏ, ਸਾਡੀ ਆਡੀਅੰਸ ਨੂੰ ਅਸੀਂ ਦੱਸ ਦਈਏ ਕਿ ਬਹੁਤੇ ਸਾਰੇ ਚੈਨਲਾਂ ਤੇ ਇਹ ਹੁੰਦਾ, ਤੁਹਾਨੂੰ interwiew ਤਾਂ ਵਿਖਾਈ ਜਾਂਦੀ ਹੈ ਕਿਸੇ ਸ਼ਖਸ ਦੀ, ਪਰ ਉਸ ਸ਼ਖਸ ਦਾ ਅਤਾ ਪਤਾ ਜਾਂ ਉਹਦਾ ਸੰਪਰਕ ਨੰਬਰ ਤੱਕ ਨਹੀਂ ਤੁਹਾਨੂੰ ਦਿੱਤਾ ਜਾਂਦਾ। ਪਰ ਤੁਸੀਂ Punjab Aala Podcast ਚੈਨਲ ਤੇ ਸਕਰੀਨ ਦੇ ਥੱਲੇ ਸਕਰੋਲ ਹੁੰਦਾ ਬਾਈ ਜੀ ਹੋਰਾਂ ਦਾ ਨੰਬਰ ਵੀ ਵੇਖ ਸਕਦੇ ਹੋ, ਨੋਟ ਕਰ ਸਕਦੇ ਹੋ। ਬਾਈ ਜੀ ਹੋਰਾਂ ਦੇ ਨਾਲ ਕੋਈ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ ਉਹ ਪੁੱਛ ਸਕਦੇ ਹੋ, ਕੋਈ ਜਾਣਕਾਰੀ ਲੈ ਸਕਦੇ ਹੋ। ਅਸੀਂ ਚਾਹੁੰਦੇ ਹਾਂ ਕਿ ਖੇਤੀ ਨਾਲ ਜੁੜੇ ਹੋਏ ਸਾਰੇ ਕਿਸਾਨ ਭਰਾ ਜਿਹੜੇ ਉਹ ਗੁਰਇਕਬਾਲ ਸਿੰਘ ਜੀ ਹੋਰਾਂ ਵਾਂਗੂ ਕੰਮ ਕਰਨ, ਸਟੈਂਡ ਹੋਣ। ਜਿਵੇਂ ਬਹੁਤ ਚੰਗੀ ਕਮਾਈ ਗੁਰਇਕਬਾਲ ਸਿੰਘ ਜੀ ਕਰ ਰਹੇ ਆ, ਬਹੁਤ ਵਧੀਆ ਕੁਆਲਿਟੀ, ਸਿਹਤ ਪੱਖੋਂ ਚੰਗੇ ਪਦਾਰਥ ਆ ਜਿਹੜੇ ਉਹ ਇਹਨਾਂ ਦਾ ਕੰਮ ਨਾਲੇ ਸੇਵਾ ਤੇ ਨਾਲੇ ਫਲੀਆਂ ਵਾਲਾ ਕਿ ਕਮਾਈ ਵੀ ਕਰ ਰਹੇ ਆ ਤੇ ਇਲਾਕੇ ਦੀ ਸੇਵਾ ਵੀ ਕਰ ਰਹੇ ਆ। ਤਾਂ ਬਾਈ ਜੀ, ਜੇਕਰ ਕੋਈ ਕਿਸਾਨ ਭਰਾ, ਕੋਈ ਨੌਜਵਾਨ ਬੰਦਾ ਜਿਹੜਾ ਨੌਜਵਾਨ ਕੋਈ ਸਾਥੀ ਸਾਡਾ ਬਾਹਰ ਜਾਣ ਦੇ ਪਲਾਨ ਨੂੰ ਛੱਡ ਕੇ ਕੋਈ ਇਹ ਸਾਡੀ ਵੀਡੀਓ ਵੇਖ ਕੇ ਤੁਹਾਡੇ ਕੋਲੇ ਆ ਜਾਂਦਾ, ਤੁਹਾਡੇ ਤੋਂ ਕੋਈ ਜਾਣਕਾਰੀ ਲੈ ਕੇ ਇੱਥੇ ਹੀ ਕੰਮ ਚਲਾ ਲੈਂਦਾ, ਤਾਂ ਮੈਨੂੰ ਲੱਗਦਾ ਵੀ ਅਸੀਂ ਬਹੁਤ ਵੱਡਾ ਜਿਹੜਾ ਸਫਲਤਾ ਪ੍ਰਾਪਤ ਕਰ ਲਈ। ਜੇ ਤੁਹਾਡੀ ਇਸ ਵੀਡੀਓ ਤੋਂ, ਤੁਹਾਡੀ interwiew ਤੋਂ ਮੋਟੀਵੇਟ ਹੋ ਕੇ, ਪ੍ਰੇਰਨਾ ਲੈ ਕੇ ਕੋਈ ਇੱਕ ਨੌਜਵਾਨ ਵੀ ਇਸ ਕਿੱਤੇ ਨੂੰ ਅਪਣਾ ਕੇ ਵਧੀਆ ਕਮਾਈ ਕਰਨ ਲੱਗ ਜਾਂਦਾ, ਤਾਂ ਆਪਣਾ ਸੰਪਰਕ ਨੰਬਰ ਸਾਡੇ ਦੇਖਣ ਵਾਲਿਆਂ ਨੂੰ ਜ਼ਰੂਰ ਦਿਓ ਤਾਂ ਕਿ ਉਹ ਤੁਹਾਡੇ ਨਾਲ ਸੰਪਰਕ ਕਰ ਸਕਣ। ਚਾਹੇ ਕੁਆਲਿਟੀ ਵਾਲੇ ਇਹ ਪ੍ਰੋਡਕਟ ਜਿੰਨੇ ਤੁਸੀਂ ਸਾਡੀ ਸਕਰੀਨ ਤੇ ਦਿਖਾਏ ਆ, ਉਹਨਾਂ ਵਿੱਚੋਂ ਇੱਕ ਵੀ ਖਰੀਦਣਾ ਹੋਵੇ ਉਹਨੇ, ਚਾਹੇ ਇਹਨਾਂ ਨੂੰ ਬਣਾਉਣ ਬਾਰੇ ਜਾਣਕਾਰੀ ਲੈਣੀ ਹੋਵੇ। ਤੇ ਮੈਨੂੰ ਇੱਕ ਗੱਲ ਬੜੀ ਵਧੀਆ ਲੱਗੀ ਤੁਹਾਡੀ ਕਿ ਉਹ ਕਿਸਾਨ ਹੀ ਕਾਮਯਾਬ ਹੋ ਸਕਦਾ ਜਦੋਂ ਉਹ ਆਪਦੀ ਬੀਜੀ ਹੋਈ ਫਸਲ ਨੂੰ, ਬੀਜੇ ਹੋਏ ਪਦਾਰਥਾਂ ਨੂੰ ਡੱਬਾ ਬੰਦ ਕਰਕੇ ਵੇਚਣ ਦੇ ਸਮਰੱਥ ਹੋ ਗਿਆ। ਜਦੋਂ ਭਾਵ ਕਿ ਜਦੋਂ ਉਹ ਖੁਦ ਪ੍ਰੋਸੈਸਿੰਗ ਨਾਲ ਜੁੜ ਗਿਆ ਤੇ ਬਾਜ਼ਾਰ ਵਿੱਚ ਵਿਕਣ ਵਾਲੀ ਚੀਜ਼ ਉਹਨੇ ਡੱਬਾ ਬੰਦ ਕਰਕੇ ਆਪ ਵੇਚਣੀ ਸ਼ੁਰੂ ਕਰਤੀ।
ਜੀ।
ਤਾਂ ਗੁਰਇਕਬਾਲ ਜੀ, ਸੰਪਰਕ ਨੰਬਰ ਜ਼ਰੂਰ ਦਿਓ।
ਹਾਂਜੀ ਬਾਈ ਜੀ, ਆਪਣਾ ਸੰਪਰਕ ਨੰਬਰ ਹੈਗਾ ਜੀ ਅਠਾਨਵੇਂ ਸੱਤ ਸਤੱਤਰ ਚੁਰੰਜਾ ਦੋ ਸੌ ਸੋਲਾਂ, ਅਠਾਨਵੇਂ ਅੱਠ ਸੌ ਪਚਾਸੀ ਜੀਰੋ ਜੀਰੋ ਦੋ ਸੌ ਪਚਵੰਜਾ। ਇਹਨਾਂ ਨੰਬਰਾਂ 'ਤੇ ਕੋਈ ਜਾਣਕਾਰੀ ਲ ਲੈਣੀ ਚਾਹੁੰਦਾ ਤਾਂ ਦਿਨ ਰਾਤ ਕਦੋਂ ਮਰਜ਼ੀ ਫੋਨ ਕਰੋ, ਕੋਈ ਦਿੱਕਤ ਨਹੀਂ। ਜੇ ਸਮਾਨ ਮੰਗਵਾਉਣਾ ਚਾਹੁੰਦਾ ਤਾਂ ਉਹ ਵੀ ਆਪਾਂ ਹਾਜ਼ਰ ਬੈਠੇ ਹਾਂ। ਤਾਂ ਖੁਸ਼ੀ ਇਹ ਹੋਊਗੀ ਯਾਰ ਵੀ ਕੋਈ ਭਰਾ ਸਲਾਹ ਲੈ ਕੇ ਕੰਮ ਸ਼ੁਰੂ ਕਰੇ ਨਾ, ਤਾਂ ਮੈਂ ਨਾ ਸਮਾਨ ਖਰੀਦਣ ਨਾਲੋਂ ਵੀ ਜੇ ਕੋਈ ਉਹ ਜਿਹੇ ਭਰਾ ਦਾ ਫੋਨ ਆਉਂਦਾ ਨਾ, ਤਾਂ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ ਵੀ ਯਾਰ ਚਲੋ ਇੱਕ ਬੰਦਾ ਵੀ ਇੱਕ ਬੰਦਾ ਵੀ ਪੈਰਾਂ ਸਿਰ ਹੋ ਗਿਆ ਨਾ, ਉਹ ਅੱਗੋਂ ਦਸਾਂ ਨੂੰ ਕਰੂਗਾ ਅਤੇ ਦਸ ਅੱਗੇ ਸੌ ਨੂੰ ਕਰਨਗੇ। ਇੱਕ ਗੱਲ ਬਾਈ ਮੈਂ ਹੋਰ ਕਹਿਣਾ ਚਾਹੁੰਦਾ ਵੀ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਮੈਂ ਸ਼ਾਇਦ ਸਹੀ ਹੋਊਂਗਾ, ਮੈਨੂੰ ਲੱਗਦਾ ਵੀ ਸਮਾਜ ਦੀ, ਦੇਸ਼ ਦੀ, Punjab ਦੀ ਤਰੱਕੀ ਹੈ ਨਾ ਬਾਈ, ਪਿੰਡ ਤੋਂ ਸ਼ੁਰੂ ਹੋਣੀ ਹੈ। ਪਿੰਡ ਕਾਮਯਾਬ ਤਾਂ Punjab ਕਾਮਯਾਬ। ਜਦੋਂ Punjab ਪੈਰਾਂ ਸਿਰ ਹੋਇਆ ਤਾਂ ਆਪਣੀ ਦੇਸ਼ ਵੀ ਉਦੋਂ ਹੀ ਕਾਮਯਾਬ ਹੋਣਾ। ਅਤੇ ਬਾਈ ਪਿੰਡ ਉਦੋਂ ਕਾਮਯਾਬ ਹੋਣਾ ਜਦੋਂ ਕਿਸਾਨੀ ਪੈਰਾਂ ਸਿਰ ਹੋ ਗਈ, ਕਿਉਂਕਿ ਕਿਸਾਨੀ ਤੋਂ ਬਿਨਾਂ ਜੇ ਆਪਾਂ ਸੋਚ ਹੀ ਲਈਏ ਨਾ ਪਿੰਡ ਦੀ ਹੋਂਦ ਖਤਮ ਹੈ, ਅਤੇ ਪਿੰਡ ਦੀ ਹੋਂਦ ਤੋਂ ਬਿਨਾਂ ਸ਼ਹਿਰ ਦੀ, ਸ਼ਹਿਰ ਦੀ ਹੋਂਦ ਤੋਂ ਬਿਨਾਂ ਬਾਈ Punjab ਦੀ ਹੋਂਦ ਖਤਮ ਹੈ। ਸੋ ਕਿਸਾਨੀ ਪੈਰਾਂ ਸਿਰ ਕ ਕਰਨ ਦੀ ਲੋੜ ਹੈ। ਕਿਸਾਨੀ ਬਾਈ ਇੱਥੋਂ ਹੀ ਪੈਰਾਂ ਸਿਰ ਹੋਣੀ ਹੈ। ਸੋ ਇਹ ਬੇਨਤੀ ਮੈਂ ਕਰਦਾ ਵੀ ਕੋਈ ਭਰਾ ਜਾਣਕਾਰੀ ਲੈਣਾ ਚਾਹਵੇ ਤਾਂ ਮੋਸਟ welcome ਹੈ ਜੀ।
ਜੀ ਬਿਲਕੁਲ ਜੀ। ਦੇਖੋ ਸਰੋਤਿਓ, ਬਿਲਕੁਲ ਜੀ, ਅਸੀਂ ਸਾਡੀ ਆਡੀਅੰਸ ਨੂੰ ਦੱਸਣਾ ਚਾਹਾਂਗੇ ਕਿ ਕਿੱਡੀ ਸਾਫ਼ ਗੱਲ ਹੈ ਜਿਹਦੇ ਪਿੱਛੇ ਕੋਈ ਲਾਲਚ ਨਹੀਂ ਛੁਪਿਆ ਹੋਇਆ। ਜਿਨ੍ਹਾਂ ਨੂੰ ਇੱਥੇ ਭਾਂਤ ਭਾਂਤ ਦੇ ਪਏ ਸਮਾਨਾਂ ਨੂੰ ਵੇਚਣ ਦਾ ਲਾਲਚ ਨਹੀਂ, ਉਹਨਾਂ ਨੂੰ ਲਾਲਚ ਹੈ ਤੁਹਾਡੇ ਵਰਗੇ ਕਿਸਾਨ ਭਰਾਵਾਂ ਨੂੰ ਵੇਖਣ ਵਾਲੇ, ਇਸ ਵੀਡੀਓ ਨੂੰ ਵੇਖਣ ਵਾਲੇ ਨੌਜਵਾਨਾਂ ਨੂੰ ਪੈਰਾਂ ਸਿਰ ਕਰਨ ਦਾ, Punjab ਨੂੰ ਬਚਾਉਣ ਦਾ, Punjab ਦੀ ਕਿਸਾਨੀ ਨੂੰ ਪੈਰਾਂ ਸਿਰ ਕਰਨ ਦਾ ਤੇ Punjab ਦੇ ਪਿੰਡਾਂ ਦੀ ਖੈਰ ਮੰਗਦੇ। ਇਹ ਮੇਰੇ ਦੋਸਤ ਗੁਰਇਕਬਾਲ ਸਿੰਘ ਸਾਡੇ ਚੈਨਲ Punjab Aala Podcast ਤੇ ਆਏ, ਸਾਡੇ ਆਡੀਅੰਸ ਦੇ ਨਾਲ ਤੁਸੀਂ ਗੱਲਾਂ ਕੀਤੀਆਂ, ਉਹਨਾਂ ਨੂੰ ਇਸ ਕਿੱਤੇ ਦੇ ਬਾਰੇ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਵੀ ਤੁਹਾਡਾ ਜੀ, ਤੁਸੀਂ ਸਾਡੇ ਕੋਲੇ ਆਏ। ਤਾਂ ਸ਼ਾਇਦ ਕੋਈ ਭਰਾ, ਮੈਂ ਆਸ ਕਰਦਾ ਵੀ ਕੰਮ ਸ਼ੁਰੂ ਕਰਨ ਵਾਸਤੇ ਕੋਈ ਭਰਾ ਮੈਨੂੰ ਫੋਨ ਕਰਨ ਤੁਹਾਡੇ ਮਾਧਿਅਮ ਰਾਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਸਾਨ ਵੀਰੋ ਤੇ ਨੌਜਵਾਨ ਦਰਸ਼ਕੋ, ਤੁਸੀਂ ਸਕਰੀਨ ਦੇ ਉੱਪਰ ਸਕਰੋਲ ਹੋ ਰਹੇ ਨੰਬਰਾਂ ਨੂੰ ਡਾਇਲ ਕਰਕੇ ਤੁਸੀਂ ਸੰਪਰਕ ਸ- ਕਰ ਸਕਦੇ ਹੋ ਗੁਰ ਇਕਬਾਲ ਸਿੰਘ ਹੋਰਾਂ ਦੇ ਨਾਲ, ਪੇਂਡੂ ਪੁਆਇੰਟ ਦੇ ਨਾਲ, ਤੇ ਇਹਨਾਂ ਕਿੱਤਿਆਂ ਦੇ ਨਾਲ ਸੰਬੰਧਿਤ ਤੁਸੀਂ ਵੀ ਜਾਣਕਾਰੀ ਲੈ ਕੇ ਵਧੀਆ ਕਮਾਈ ਕਰ ਸਕਦੇ ਹੋ। ਕਿੰਨੀ ਕਮਾਈ, ਉਹ ਨਹੀਂ ਕਿ ਲੱਖਾਂ ਕਰੋੜਾਂ ਦੇ ਵਿੱਚ ਕਮਾਈ, ਜੈਨੂਨ ਕਮਾਈ ਤੁਹਾਨੂੰ ਕਿੰਨੀ ਹੋਊਗੀ, ਕਿਵੇਂ ਤੁਸੀਂ ਕਿੱਤਾ ਸ਼ੁਰੂ ਕਰਨਾ, ਕਿੰਨਾ ਕੁ ਤੁਹਾਡਾ ਖਰਚਾ ਆ ਜਾਂਦਾ ਹੈ, ਅਸੀਂ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਦੱਸ ਚੁੱਕੇ ਹਾਂ ਤੇ ਬਾਈ ਜੀ ਹੋਰਾਂ ਦੇ ਨਾਲ ਸੰਪਰਕ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। Punjab Aala Podcast ਚੈਨਲ ਤੋਂ ਮੈਨੂੰ ਕੁਲਵਿੰਦਰ ਔਲਖ ਤੇ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ, ਰੱਬ ਰਾਖਾ।